युद्ध नशा विरुद्ध मुहिम तीत सीमा पार नशा तस्करी ते बड़ी कार्रवाई करते हुए अमृतसर रूरल पुलिस ने जंडियाला दे पिंड देवी दासपुरा चो तेई ग्राम हेरोइन की खेप बरामद पत्रकार विशाल शर्मा की विशेष रिपोर्ट मान्योग ਸੀਐਮ ਸਾਹ ਪੰਜਾਬ ਤੇ ਮਾਨਯੋਗ ਡੀਜੀਪੀ ਸਾਹ ਨੇ ਜੋ ਤੁਸੀਂ ਪਿਛਲੇ ਦਿਨਾਂ ਚ ਦੇਖ ਰਹੇ ਹੋ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮਹਿੰਮ ਚਲਾਈ ਗਈ ਆ ਵਾਰ ਅਗੇਂਸਟ ਡਰੱਗਸ ਵਾਰ ਔਨ ਡਰੱਗਸ ਯੁੱਧ ਨਸ਼ਾ ਵਿਰੋਧ ਪੂਰੇ ਕਾਇਤੀ ਚ ਸਾਰੇ ਪੰਜਾਬ ਦੇ ਵਿੱਚ ਸਾਰੀ ਪੰਜਾਬ ਪੁਲਿਸ ਜਿਨਨੇ ਵੀ ਕੋਈ ਡਰੱਗ ਸਮਗਲਰਸ ਜਾਂ ਡਰੱਗ ਫੈਟਲਰਸ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਆਂ ਜਿੰਨੇ ਵੀ ਪਗਵਾੜੇ ਬੰਦੇ ਆ ਉਹਨਾਂ ਨੂੰ ਵੀ ਅਸੀਂ ਫੜ ਰਹੇ ਆ ਵੱਧ ਤੋਂ ਵੱਧ ਰਿਕਵਰੀਜ਼ ਹੋ ਰਹੀਆਂ ਆ ਔਰ ਇੱਕੋ-ਤੱਕ ਜਿਹੜੇ ਇਹਨਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਆ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਰਿਹਾ ਆ ਅਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਬਾਰਡਰ ਰੇਂਜ ਦੇ ਵਿੱਚ ਔਰ ਪਟਾਲਾ ਗੁਰਦਾਸਪੁਰ ਥੀ ਅਸੀਂ ਪ੍ਰਾਪਰਟੀਆਂ ਆਡੈਂਟੀਫਾਈ ਕੀਤੇ ਆ ਜਿਨ੍ਹਾਂ ਦੇ ਖਿਲਾਫ ਅਸੀਂ ਬਹੁਤ ਛੇਤੀ ਐਕਸ਼ਨ ਵੀ ਲਵਾਗੇ ਇਸੇ ਤਹਦੇ ਚ एस एस पी साहब अमृतसर रूरल इन्होंने तो इन्हों टीम ने सीएए अमृतसर दहाती की टीम ने कल बहुत बढ़िया काम किया तेई किलो हैरोइन ट्वेंटी थ्री के जी हैरोइन ये रिकवर की गई है और देवीदासपुरे का ਸਾਹਿਲ ਪ੍ਰੀਤ ਸਿੰਘ ਉਰਫ ਕਰਨ ਇਹ ਜਸਮੀਤ ਸਿੰਘ ਉਰਫ ਲੱਕੀ ਇਹ ਹਾਰਪੁਰ ਦਾ ਸਮਗਲਰ ਹੈ ਜੋ ਕਿ ਅਮਰੀਕਾ 베ਸ ਹੈ ਦਿੱਲੀ ਕੰਮ ਕਰਦਾ ਸੀ ਔਰ ਇਹਦੇ ਘਰੋਂ ਕੱਲ 20 ਕਿਜੀ ਹੈਰੋਇਨ ਰਿਕਵਰ ਕੀਤੀ ਗਈ ਹੈ ਜਸਮੀਤ ਸਿੰਘ ਉਰਫ ਲੱਕੀ ਪਹਿਲਾਂ ਵੀ ਬਹੁਤ ਸਾਰੇ ਮੁਕਦਮਿਆਂ ਵਿੱਚ ਨਾਮਜ਼ਦ ਆ 307 ਦੇ ਮੁਕਦਮੇ ਵੀ ਆ ਆਮ ਜੱਟ ਦੇ ਮੁਕਦਮੇ ਵੀ ਆ ਔਰ ਡਰਗਸ ਦੇ ਐਨਡੀ ਦੇ ਮੁਕਦਮੇ ਚ ਵੀ ਉਹ ਨਾਮਜ਼ਦ ਹੈ ਜੀ ਸੁਕਰਨ ਉਹਦੇ ਲਈ ਇਹ ਸਾਰੀ ਸਪਲਾਈ ਕਰਦਾ ਸੀ ਉਹਦੇ ਲਈ ਉਹਨੇ ਇਹ ਕਨਸਾਈਨਮੈਂਟ ਚੁੱਕੀ ਔਰ ਅੱਗੇ ਸਪਲਾਈ ਕਰਨੀ ਸੀ ਫਮਿਸਰ ਦਿਹਾਤੀ ਪੁਲਿਸ ਨੇ ਜਦੋਂ ਇਨਫੋਰਮੇਸ਼ਨ ਆਈ ਔਰ ਹੀ ਤੌਰ ਤੇ ਐਕਸ਼ਨ ਦੇ ਵਿੱਚ ਆਏ ਔਰ ਇਹ ਰਿਕਵਰੀ ਹੋਈ ਹੈ ਕਰਨ 'ਤੇ ਰੋਪਜਾ ਹੋਇਆ ਹੈ ਅਰਵਾ ਚੇਤੀ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਔਰ ਅੱਗੇ ਜੋ ਵੀ ਕਾਰਵਾਈ ਉਹਦੇ ਹੋਰ ਕਿੰਨੇ ਐਸੋਸੀਏਟਸ ਆ ਕਿੰਨੇ ਜਣੇ ਹੋਰ ਇਹਦੇ ਵਿੱਚ ਇਨਵੋਲ ਆ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਆ ਸੋ ਸਾਰਿਆਂ ਨੂੰ ਅਸੀਂ ਛੇਤੀ ਅਰੈਸਟ ਕਰਕੇ ਇਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਵੀ ਦਿਵਾਉਂਦੇ ਆ ਅਰੇ ਹਰ ਹਰ ਕਿਉਂ ਆਈਸੀ ਪਾਕਿਸਤਾਨ ਤੋਂ ਡਰਦਾ ਹੀ ਆਈਸੀ ਦੇ ਕਿਹੜੇ ਕੇਸਿਸ ਮੈਂ ਉਹੀ ਤਾਂ ਦੱਸ ਰਿਹਾ ਜੀ ਵੀ ਇਹ ਜਸਮੀਤ ਲੱਕੀ ਜੋ ਪੀ ਬਾਹਰ ਬੈਠਾ ਆ ਉਹ ਸਮਗਲਰ ਆ ਉਹ ਸਪਲਾਈ ਕਰਦਾ ਆ ਉਹ ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ ਅੱਲਵਾਂ ਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਨੇ ਅੱਗੇ ਪੈਸੇ ਇਕੱਠੇ ਕਰਕੇ ਉਤਿਹਦਾ ਸੀ ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ ਪਰ ਉਹ ਤੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਸਰ ਕਿੱਥੇ ਲੁਕਾ ਦੇ ਉਹਨੇ ਆਪ ਦੇ ਘਰ ਦੇ ਵਿੱਚ ਹੀ ਲਪਟਾ ਸਰ ਜਿਹੜਾ ਪੁੱਛਦਾ ਗੰਦੇ ਉਸਤੇ ਉਹ ਹੋਂ ਸਾਰਾ ਅ ਅਨਰਸੇਸ਼ਨ ਦਾ 파ਟ ਹੈ ਉਹਦੇ ਘਰ ਤੋਂ ਰਿਕਵਰ ਹੋਈ ਆ ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲਾਂ ਚੁੱਕੀ ਆ ਜੀ ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ ਉਹਦੇ ਬਾਰੇ ਵੀ ਸਾਰਾ ਕੋਈ ਇਨਫੋਰਮੇਸ਼ਨ ਵੀ ਆ ਗਈ ਪੂਰਾ ਸਬੂਤ ਵੀ ਆ ਗਿਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਨੋ-ਕਿਨੋ ਦੇ ਰਿਆ ਸੀ ਉਹ ਵੀ ਸਾਡੇ ਹੁਣ ਪੁਲਿਸ ਇਨਵੈਸਟੀਗੇਸ਼ਨ ਸਾਡੇ ਤੇ ਆ ਗਿਆ ਔਰ ਬਹੁਤ ਛੇਤੀ ਸੀ ਉਹਨਾਂ ਨੂੰ ਅਰੈਸਟ ਕਰ ਰਹੇ ਨੇ ਖਿਲਾਫ ਪਹਿਲੇ ਕੋਈ ਬੰਦਾ ਹੈ ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕਦਮੇ ਆ ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਸੀ ਉਹਦੇ 'ਤੇ 307 ਦੇ ਵੀ ਆਰਮਜ਼ ਐਕਟ ਦੇ ਵੀ ਔਰ ਐਨਡੀਪੀ ਐਕਟ ਦੇ ਵੀ ਲੱਗੇ ਹੋਏ ਨੇ ਇਹ ਜਿੰਨੀਆਂ ਜ ਰਾਉਂਡ 24 25 ਹਾਂ ਤੇ ਕਰੀਏ ਤੇ ਇੱਕ ਵੀਡੀਓ ਆਗਿਆ ਲਈਏ ਪਰ ਤੁਸ਼ੀ ਪਰਮਜੀਤ ਸ਼ਾਹੋਂ ਕੰਟਰੈਕਟ ਤੇ ਕੀਤੀ ਔਰ ਬੱਚਾ ਨੂੰ ਤਤਸਤ ਦੇ ਪਾਇਰ 1.5 ਲੱਖ ਦੀ ਡਿਮਾਂਡ ਕੀਤੀ ਕਿ ਪੋਸਟ ਡਾਉਨ ਕਰੋ ਪਟੇਲ ਜੀਰੇ ਬਾਰੇ ਤਾਂ ਮੈਂ ਇਹੀ ਕਹਾਂਗਾ ਕਿ ਜਿਹੜੇ ਪੰਜਾਬ ਦੇ ਨੌਜਵਾਨਾਂ ਇਹੋ ਜਿਹਿਆਂ ਬੰਦਿਆਂ ਤੋਂ ਗਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ ਪੰਜਾਬ ਸਾਡਾ ਪੰਜਾਬ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਜਿਦੋਤਾ ਕੋਦੇ ਸਖਤੀ ਗੱਲ ਹੈ ਇਹ ਪੰਜਾਬ ਪੁਲਿਸ ਦਾ ਜਿਹੜਾ ਇਤਿਹਾਸ ਹੈ ਉਹ ਸੁਨਹਿਰੀ ਇਤਿਹਾਸ ਹੈ